ਯਜ਼ਦਾਂ ਸੁਪਾਸ, ਉਹ ਜਾ ਕੇ ਲਿਖਿਆ ਪਿੱਛੇ ਜਫਰਨਾਮੇ 'ਚ, ਯਜ਼ਦਾਂ ਸੁਪਾਸ, ਸਿਫਾਰਿਸ਼ ਨਹੀਂ ਮੰਨਦਾ ਕਿਸੇ ਦੀ। ਹੁਣ ਤੁਸੀਂ ਕਰਦੇ ਹੋ ਸਿਫਾਰਿਸ਼ ਗੁਰਦੁਆਰੇ, ਜੇ ਤੁਸੀਂ ਉਹ ਮੰਨ ਲਿਆ ਫਿਰ ਸਿਫਾਰਿਸ਼ ਨਹੀਂ ਕਰ ਸਕਦੇ।
ਅਰਦਾਸਾਂ ਕਰਾ ਕੇ ਸਿਫਾਰਿਸ਼ ਕਰਦੇ ਹਨ।
ਸਿਫਾਰਿਸ਼ ਹੈ, ਹੋਰ ਕੀ ਹੈ?
ਹੂੰ
ਸਿਫਾਰਿਸ਼ ਹੈ ਇਹ, ਅਰਦਾਸ ਕਰਨੀ ਸਿਫਾਰਿਸ਼ ਹੈ। ਉਹ ਕਹਿੰਦੇ ਉਹ ਗਾਹਾਂ ਸਿਫਾਰਿਸ਼ ਮੰਨਦਾ ਨਹੀਂ। ਪਹਿਲੀ ਗੱਲ ਤਾਂ ਜਿਹਦੇ ਤੇ ਸਿਫਾਰਿਸ਼ ਕਰਦੇ ਉਹ ਬਾਹਰ ਹੈ, ਅੰਦਰ ਹੈ ਉਹ। ਤੂੰ ਆਪੇ ਕਰ ਲੈ ਉਹਨੂੰ ਸਿਫਾਰਿਸ਼। ਅਸੀਂ ਗੁਰਬਾਣੀ ਦਾ ਕੱਖ ਨਹੀਂ ਮੰਨਿਆ, ਅੰਦਰ ਮੰਨਿਆ ਹੀ ਨਹੀਂ ਅਸੀਂ। ਜੇ ਅੰਦਰ ਮੰਨਿਆ ਹੋਇਆ ਅਰਦਾਸ ਕਰਦੇ ਹੀ ਨਾ ਅਸੀਂ। ਤੁਸੀਂ ਦੱਸੋ ਕੀ ਮੰਨਿਆ? ਇੱਕ ਅੱਖਰ ਮੈਨੂੰ ਦੱਸ ਦਿਓ ਕਿਸੇ ਦਾ ਮੰਨਿਆ ਹੋਇਆ ਸਿੱਖ ਦਾ, ਮੈਂ ਸਾਰੀ ਉਹ ਗੁਰਬਾਣੀ ਮਨਾ ਲੂੰ, ਇੱਕ ਅੱਖਰ ਦੱਸ ਦਿਓ। ਇੱਕ ਅੱਖਰ ਜਿਹਨੇ ਇੱਕ ਚਿੱਤ ਧਿਆਇਓ ਕਾਲ ਫਾਸ ਕੇ ਵਿੱਚ ਨਾ ਆਇਓ। ਇੱਕ ਅੱਖਰ ਦੱਸ ਦਿਓ ਮੈਨੂੰ ਮੰਨਿਆ ਹੋਇਆ ਕਿਸੇ ਦਾ ਵੀ, ਸਾਰੀ ਉਹ ਗੁਰਬਾਣੀ ਮੰਨਣੀ ਪੈ ਜੂ।
ਕਿਨਕਾ ਇੱਕ ਜਿਸ ਜੀਵ ਵਸਾਵੇ ਹੈ
ਹਾਂ, ਨਹੀਂ ਤਾਂ ਫਿਰ ਗੁਰਬਾਣੀ ਝੂਠੀ ਹੈ। ਇੱਕ ਅੱਖਰ ਜਿਹਨੇ ਇੱਕ ਚਿੱਤ ਧਿਆਇਓ ਫਿਰ ਤਾਂ ਗੁਰਬਾਣੀ ਝੂਠੀ ਹੈ।
ਜੀ
ਇੱਕ ਅੱਖਰ ਮੰਨ ਕੇ ਦਿਖਾਓ, ਨਿਰਭਉ ਹੋ ਜਾਓ, ਭੈ ਰਹਿਤ ਹੋ ਕੇ ਦਿਖਾਓ, ਨਿਰਵੈਰ ਹੋ ਕੇ ਦਿਖਾਓ। ਦੋ ਅੱਖਰ ਨੇ, ਚੱਲ ਨਿਰਵੈਰ ਹੋ ਕੇ ਦਿਖਾ ਦਿਓ। ਅਕਾਲ ਮੂਰਤ ਤਾਂ ਵੱਡੀ ਗੱਲ ਹੈ, ਉਹ ਤਾਂ ਬਾਅਦ ਚ ਹੋਵੋਗੇ। ਦੋ ਗੱਲਾਂ ਤਾਂ ਸਾਡੇ ਵੱਸ 'ਚ ਨੇ ਨਾ, ਇੱਕ ਗੱਲ ਵੱਸ 'ਚ ਹੈ ਸਾਡੇ, ਦੋ ਹੀ ਨਹੀਂ। ਨਿਰਭਉ ਹੋਣਾ ਸਾਡੇ ਵੱਸ ਨਹੀਂ, ਨਿਰਵੈਰ ਹੋਣਾ ਤੇਰੇ ਵੱਸ 'ਚ ਹੈ। ਠੀਕ ਹੈ, ਹੋ ਕੇ ਦਿਖਾਓ। ਵੈਰ ਵਿਰੋਧ ਤਿਆਗਣਾ ਨਾ,
ਜੀ।
ਗੁਰਮੁਖ ਬੈਰ ਵਿਰੋਧ ਗਵਾਵਾ ਆਪਣੇ ਅੰਦਰੋਂ, ਬਾਹਰੋਂ ਨਹੀਂ। ਬਾਹਰੋਂ ਤਾਂ ਗੁਰੂ ਨਾਨਕ ਵੀ ਸਾਰਿਆਂ ਦੇ ਗਵਾ ਦਿੰਦਾ,
ਪਹਿਲਾਂ ਆਪਣਾ ਗਵਾਓ
ਆਪਣੇ ਹੀ ਗਵਾਏਗਾ, ਆਪਣੇ ਹੱਥੀਂ ਆਪਣਾ ਆਪੇ ਕਾ ਸਵਾਈ।
ਜੀ, ਆਪੇ ਹੀ ਗੱਲ ਸੁਣ
ਜੇ ਦੂਏ ਦੇ ਗਵਾ ਸਕਦਾ ਫਿਰ ਤਾਂ ਗੁਰੂ ਨਾਨਕ ਸਾਰਿਆਂ ਦੇ ਗਵਾ ਦਿੰਦਾ। ਗਵਾਵਾ ਗੁਰਮੁਖ ਗਵਾਵਾ ਆਪਣਾ।
ਜੀ।
ਬਾਹਰਲਿਆਂ ਨੂੰ ਉਪਦੇਸ਼ ਕਰ ਰਿਹਾ ਗਵਾਉਣ ਵਾਸਤੇ, ਬਾਹਰ ਨੂੰ ਦੱਸ ਰਿਹਾ ਜੇ ਸੌਖਾ ਰਹਿਣਾ ਤਾਂ ਭਾਈ ਤੁਸੀਂ ਆਹ ਕੰਮ ਕਰ ਲਓ।
ਹਾਂਜੀ, ਆਪ ਨਹੀਂ ਆਪ ਨਹੀਂ ਕਰਨਾ।
ਹੈਂ, ਨਹੀਂ ਨਹੀਂ, ਆਪ ਤਾਂ ਕਰ ਲਿਆ ਮੈਂ।
ਅੱਛਾ ਜੀ, ਉਹ ਤਾਂ ਬਾਅਦ ਚ।
ਜਦੋਂ ਸਿੱਧ ਪੁੱਛਦੇ ਨੇ ਵੀ ਤੈਨੂੰ ਸ਼ਾਂਤੀ ਕਿਹੜੀ ਗੱਲ ਦੀ ਹੈ, ਤੇਰਾ ਮਨ ਕਿਉਂ ਟਿਕਿਆ ਹੋਇਆ ਹੈ, ਗੁਰੂ ਨਾਨਕ ਨੂੰ ਪੁੱਛਦੇ ਨੇ, ਤਾਂ ਉਹ ਦੱਸਦਾ ਗੁਰਮੁਖ ਬੈਰ ਵਿਰੋਧ ਗਵਾਵਾ।
ਠੀਕ ਹੈ ਜੀ। ਜੀ ਜੀ ਜੀ।
ਸਿੱਧਾਂ ਨੂੰ ਕਹਿ ਰਿਹਾ ਗੁਰਮੁਖ ਨੇ ਭਾਈ ਬੈਰ ਵਿਰੋਧ ਛੱਡਤਾ, ਤੂੰ ਹੀ ਛੱਡਿਆ ਨਹੀਂ।
ਵਿਸ਼ਨੂੰ ਨਾਲ ਵੈਰ ਵਿਰੋਧ ਉਹਦਾ, ਸਿੱਧਾਂ ਦਾ, ਰਾਜੇ ਨਾਲ,
ਠੀਕ ਹੈ ਜੀ।
ਆਪ ਦੇ ਖਿਲਾਫ ਵਾਲਿਆਂ ਨਾਲ ਵੈਰ ਵਿਰੋਧ ਹੈ ਉਹਦਾ, ਆਪਸ ਵਿੱਚ ਵੀ ਹੈਗਾ, ਬੜੇ ਛੋਟੇ ਨੇ, ਹੰਕਾਰ ਹੈ ਜਿੱਥੇ।
ਆਪਸ ਵਿੱਚ ਵੀ। ਹੂੰ।
ਹੁਣ ਵੈਰ ਵਿਰੋਧ ਗਵਾ ਕੇ, ਇਹ ਤਾਂ ਸਾਡੇ ਵੱਸ 'ਚ ਹੈ ਵੈਰ ਵਿਰੋਧ, ਸਾਡੇ ਨਾਲ ਕੋਈ ਵੈਰ ਕਰਦਾ ਪਿਆ ਕਰੀ ਜਾਵੇ, ਆਪਾਂ ਛੱਡ ਦਈਏ ਵੈਰ ਵਿਰੋਧ, ਇਹ ਤਾਂ ਆਪਣੇ ਵੱਸ 'ਚ ਹੈ, ਇਹੀ ਛੱਡ ਕੇ ਦਿਖਾ ਲਓ।
ਠੀਕ ਹੈ ਜੀ।
ਜੇ ਛੱਡੋਗੇ ਰਾਜ ਕਰੇਗਾ ਖਾਲਸਾ ਜਾਂਦਾ
ਹਾਂ, ਵੈਰ ਵਿਰੋਧ ਖਤਮ ਹੋ ਜੂ।
ਫਿਰ ਰਾਜ।
ਠੀਕ ਹੈ।
ਇਤਿਹਾਸ ਜਾਂਦਾ, ਇਤਿਹਾਸ ਨਹੀਂ ਪੜ੍ਹ ਸਕਦਾ, ਇਤਿਹਾਸ ਵੈਰ ਵਿਰੋਧ ਪੈਦਾ ਕਰਦਾ।